ਸੁਨੀਲ ਜਾਖੜ ਸਾਹਿਬ ਆਪਣੇ ਆਪ ਨੂੰ ਬੀਜੇਪੀ 'ਚ ਸਟੈਬਲਿਸ਼ ਕਰਨ ਦੇ ਚੱਕਰ 'ਚ ਇੰਨੇ ਤਿਲਮਲਾਏ ਪਏ ਆ, ਇੰਨੇ ਮਤਲਬ ਹਤਾਸ਼ ਨਿਰਾਸ਼ ਹੈ ਕਿ ਉਹ ਕੁਝ ਵੀ ਊਲ ਜਲੂਲ ਬੋਲੀ ਜਾਂਦੇ। ਦੇਖੋ, ਜਿੱਥੋਂ ਤੱਕ ਗੱਲ ਹੈ, ਜਿਹੜਾ ਸ਼ਰਾਬ ਕਾਂਡ ਮਜੀਠੇ 'ਚ ਹੋਇਆ, ਬਹੁਤ ਮੰਦਭਾਗਾ ਹੋਇਆ ਔਰ ਭਗਵੰਤ ਮਾਨ ਸਾਹਿਬ ਦੀ ਸਰਕਾਰ ਨੇ ਇਮੀਡੀਏਟਲੀ ਜਿੰਨੇ ਵੀ ਅਫਸਰ, ਜਿਹੜੇ ਜਿਹੜੇ ਲੋਕ ਉੱਥੇ ਜ਼ਿੰਮੇਵਾਰ ਸੀ, ਠੇਕੇਦਾਰ ਹੋਵੇ, ਐਕਸਾਈਜ਼ ਦੇ ਅਫਸਰ ਹੋਣ, ਪੁਲਿਸ ਦੇ ਅਫਸਰ ਹੋਣ, ਇਮੀਡੀਏਟਲੀ ਵਿਦਇਨ 6 ਆਵਰਸ, 6 ਘੰਟਿਆਂ ਦੇ ਅੰਦਰ ਅੰਦਰ ਉਹਨਾਂ ਦੇ ਖਿਲਾਫ Punjab ਸਰਕਾਰ ਨੇ ਐਕਸ਼ਨ ਲਿਆ। ਔਰ ਅੱਗੇ ਵੀ ਜਿਹੜਾ ਵੀ ਕੋਈ ਇਹਦੇ ਨਾਲ ਸੰਬੰਧਿਤ ਬੰਦਾ ਕੋਈ ਵੀ ਜੁੜੂਗੇ ਤਾਰ ਤੇ ਕੋਈ ਬਖਸ਼ਿਆ ਨਹੀਂ ਜਾਊਗਾ। ਲੇਕਿਨ ਬੜੀ ਇਸ ਗੱਲ ਦੀ ਮੈਨੂੰ ਵੀ ਬੜਾ ਅਚੰਭਾ ਹੈ ਕਿ ਜਾਖੜ ਸਾਹਿਬ ਅੱਜ ਗਵਰਨਰ ਸਾਹਿਬ ਨੂੰ ਮਿਲੇ ਆ। ਦੇਖੋ ਜਾਖੜ ਸਾਹਿਬ, ਜੇ ਤੇ ਤੁਸੀਂ ਵਾਕਈ ਸੀਰੀਅਸ ਹੋ ਕਿ ਜਿਹੜੀ ਇਹ ਨਸ਼ੇ ਦਾ ਮਸਲਾ ਹੈ ਉਹਨੂੰ ਲੈ ਕੇ, ਤੇ ਫਿਰ ਇਹਦੇ 'ਚ ਸਭ ਤੋਂ ਵੱਡਾ ਜਿਹੜਾ ਕਾਰਨ ਸਮਝ ਆਇਆ ਤੇ ਉੱਥੇ ਮੀਥੋਨੋਲ ਹੈ, ਜਿਹੜੀ ਕਿ ਆਨਲਾਈਨ ਅਵੇਲੇਬਲ ਹੈ। ਦੇਸ਼ 'ਚ ਤੁਹਾਡੀ ਸਰਕਾਰ ਹੈ, ਕਿਉਂ ਨਹੀਂ ਜਾਖੜ ਸਾਹਿਬ ਤੁਸੀਂ ਭਾਰਤ ਸਰਕਾਰ ਨੂੰ ਕਹਿ ਕੇ ਕੋਈ ਸਟ੍ਰਿਕਟ ਗਾਈਡਲਾਈਨਸ ਮੀਥਨੋਲ ਦੀ ਵਿਕਰੀ ਤੇ ਜਿਹੜੀਆਂ ਹੈ ਜਾਰੀ ਕਰਵਾਈਆਂ ਜਾਣ? ਉਹ ਤੇ ਸਾਰੇ ਥਾਂ ਮਿਲ ਰਹੀ ਹੈ।